ਅੱਜ ਦਾ ਦਿਨ ਭਾਰਤ ਦੇ ਲੋਕਤੰਤਰ ਦੇ ਇਤਿਹਾਸ ਦੇ ਵਿੱਚ ਕਾਲੇ ਦਿਵਸ ਦੇ ਤੌਰ ਤੇ ਜਿਹੜਾ ਉਹ ਦਰਜ ਹੋਊਗਾ ਕਿ ਜਦੋਂ ਪੂਰਾ ਦੇਸ਼ ਚੋਣ ਜਾਬਤਾ ਲੱਗਣ ਤੋਂ ਬਾਅਦ, ਚੋਣ ਦੀਆਂ ਡੇਟਸ ਐਲਾਨਣ ਤੋਂ ਬਾਅਦ ਇੱਕ ਰਾਸ਼ਟਰੀ ਰਾਜਨੀਤਿਕ ਪਾਰਟੀ ਦੇ ਨੇਤਾ, ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ Arvind kejriwal ਸਾਹਿਬ ਨੂੰ ਗ੍ਰਿਫਤਾਰ ਕੀਤਾ ਗਿਆ। ਮੈਂ ਸਮਝਦਾ ਹਾਂ ਕਿ ਇਹ ਜਿਹੜਾ ਇਹ ਜਿਹੜੀ ਗ੍ਰਿਫਤਾਰੀ ਆ, ਪੂਰੀ ਤਰ੍ਹਾਂ ਰਾਜਨੀਤਿਕ ਗ੍ਰਿਫਤਾਰੀ ਆ। ਇੱਕ ਆੜ ਜੋ ਲਈ ਜਾ ਰਹੀ ਆ ਪਿਛਲੇ ਲੰਬੇ ਸਮੇਂ ਤੋਂ ਕਿ ਦਿੱਲੀ ਦੇ ਵਿੱਚ ਕੋਈ ਸ਼ਰਾਬ ਘੁਟਾਲਾ ਹੋਇਆ ਹੈ ਔਰ ਉਸ ਝੂਠੇ ਕੇਸ ਨੂੰ ਪਿਛਲੇ ਦੋ ਸਾਲਾਂ ਤੋਂ ਜਿਹੜਾ ਰਿੜਕਿਆ ਜਾ ਰਿਹਾ ਹੈ, ਜਦ ਕਿ ਉਹਦੇ ਵਿੱਚੋਂ ਅੱਜ ਤੱਕ ਕੁਝ ਵੀ ਨਹੀਂ ਨਿਕਲਿਆ। ਉਸ ਕੇਸ ਦੇ ਵਿੱਚ ਸਾਡੇ ਕਈ ਨੇਤਾ ਜਿਹੜੇ ਨੇ ਉਹ ਈਡੀ ਨੇ ਜੇਲ੍ਹ ਦੇ ਵਿੱਚ ਬੰਦ ਕੀਤੇ ਨੇ। ਬੜੇ ਲੰਬੇ ਸਮੇਂ ਤੋਂ ਇਸ ਇਸ ਸ਼ਰਾਬ ਘੁਟਾਲੇ ਨਾਲ ਸੰਬੰਧਿਤ ਕਈ ਤਰ੍ਹਾਂ ਦੇ ਰੇਡ, ਹਜ਼ਾਰ ਹਜ਼ਾਰਾਂ ਤਰ੍ਹਾਂ ਦੇ ਰੇਡ ਜਿਹੜੇ ਨੇ ਉਹ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਕਰਵਾਏ ਗਏ, ਪਰੰਤੂ ਕੋਈ ਵੀ ਪੈਸਾ ਜਿਹੜਾ ਆ ਉਹ ਬਰਾਮਦ ਨਹੀਂ ਹੋਇਆ। ਕਿਸੇ ਕਿਤੇ ਵੀ ਕੋਈ ਘੁਟਾਲੇ ਦਾ ਘੁਟਾਲਾ ਜਿਹੜਾ ਆ ਉਹ ਨਜ਼ਰ ਨਹੀਂ ਆਇਆ। ਪਰੰਤੂ ਬੀਜੇਪੀ ਦੀ ਸਰਕਾਰ, ਮੋਦੀ ਸਰਕਾਰ, ਜਿਹੜੀ ਕਿ ਲੰਬੇ ਸਮੇਂ ਤੋਂ ਇਹੀ ਕੋਸ਼ਿਸ਼ਾਂ ਕਰ ਰਹੀ ਸੀਗੀ ਕਿ ਆਮ ਆਦਮੀ ਪਾਰਟੀ, ਜੋ ਕਿ ਬਹੁਤ ਥੋੜੇ ਸਮੇਂ ਦੇ ਵਿੱਚ ਤਰੱਕੀ ਕਰਕੇ ਇੱਕ ਰਾਸ਼ਟਰੀ ਰਾਜਨੀਤਿਕ ਪਾਰਟੀ ਬਣੀ ਆ, ਇਹਨੂੰ ਕਿਵੇਂ ਰੋਕਿਆ ਜਾਵੇ। ਸੋ ਉਹਨਾਂ ਨੇ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖਦਿਆਂ ਕਦੀ ਸਤਿੰਦਰ ਜੈਨ ਜੀ ਨੂੰ ਗ੍ਰਿਫਤਾਰ ਕੀਤਾ, ਮਨੀਸ਼ ਸਿਸੋਦੀਆ ਜੀ ਨੂੰ ਗ੍ਰਿਫਤਾਰ ਕੀਤਾ, ਸੰਜੇ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਤੇ ਅੱਜ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ Arvind kejriwal ਸਾਹਿਬ ਨੂੰ ਗ੍ਰਿਫਤਾਰ ਕਰ ਲਿਆ। ਉਹ ਪਾਰਟੀ ਜਿਹੜੀ ਪਾਰਟੀ ਦੇਸ਼ ਦੇ ਬੱਚਿਆਂ ਬਾਰੇ, ਦੇਸ਼ ਦੀ ਬੱਚਿਆਂ ਦੇਸ਼ ਦੇ ਬੱਚਿਆਂ ਦੀ ਸਿੱਖਿਆ ਬਾਰੇ ਸੋਚਦੀ ਆ, ਚੰਗੇ ਸਕੂਲ ਬਣਾਉਣ ਬਾਰੇ ਸੋਚਦੀ ਆ, ਉਹ ਪਾਰਟੀ ਜਿਹੜੀ ਚਾਹੁੰਦੀ ਆ ਕਿ ਇੱਕ ਤਰ੍ਹਾਂ ਦੀ ਸਿੱਖਿਆ ਜਿਹੜੀ ਆ ਉਹ ਪੂਰੇ ਦੇਸ਼ ਦੇ ਬੱਚਿਆਂ ਨੂੰ ਮਿਲਣੀ ਚਾਹੀਦੀ ਆ, ਮਿਆਰੀ ਸਿੱਖਿਆ ਮਿਲਣੀ ਚਾਹੀਦੀ ਆ, ਉਹ ਪਾਰਟੀ ਜਿਹੜੀ ਸੋਚਦੀ ਆ ਕਿ ਜਿਹੜੀ ਸਿਹਤ ਸਹੂਲਤਾਂ ਨੇ ਉਹ ਗਰੀਬ ਪਰਿਵਾਰਾਂ ਤੱਕ ਵੀ ਜਾਣੀਆਂ ਚਾਹੀਦੀਆਂ ਨੇ, ਉਹ ਪਾਰਟੀ ਜਿਹੜੀ ਸੋਚਦੀ ਆ ਕਿ ਜੋ ਲੋਕਾਂ ਦੀਆਂ ਬੇਸਿਕ ਜ਼ਰੂਰਤਾਂ ਨੇ, ਜੋ ਲੋਕਾਂ ਦੀਆਂ ਨੈਸੈਸਿਟੀਜ਼ ਨੇ, ਉਹਨਾਂ ਨੂੰ ਕਿਵੇਂ ਪੂਰਾ ਕਰਨਾ, ਚਾਹੇ ਉਹ ਬਿਜਲੀ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਪਾਣੀ ਦੇ ਰੂਪ ਦੇ ਵਿੱਚ ਹੋਵੇ, ਇਹੋ ਜਿਹੇ ਇਹੋ ਜਿਹੀ ਪਾਰਟੀ ਦੇ ਨੇਤਾ ਨੂੰ ਜਿਹੜਾ ਆ ਉਹ ਗ੍ਰਿਫਤਾਰ ਕਰਕੇ, ਈਡੀ ਦੁਆਰਾ ਗ੍ਰਿਫਤਾਰ ਕਰਕੇ ਤੇ ਜੇਲ੍ਹ ਦੇ ਵਿੱਚ ਬੰਦ ਕਰਨਾ, ਮੈਂ ਸਮਝਦਾ ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਕੋਈ ਭਾਰਤ ਦੇ ਲੋਕਤੰਤਰ ਵਾਸਤੇ ਨਹੀਂ ਹੋ ਸਕਦੀ। ਇਸ ਤੋਂ ਇਲਾਵਾ ਤੁਸੀਂ ਦੇਖੋ ਟਾਈਮ ਕਿਹੜਾ ਚੁਣਿਆ ਗਿਆ, ਉਹ ਟਾਈਮ ਜਦੋਂ ਹਰ ਰਾਜਨੀਤਿਕ ਪਾਰਟੀ ਕੋਸ਼ਿਸ਼ ਕਰ ਰਹੀ ਆ ਕਿ ਅਸੀਂ ਲੋਕਾਂ ਦੇ ਵਿੱਚ ਜਾਈਏ, ਅਸੀਂ ਲੋਕਾਂ ਦੇ ਵਿੱਚ ਆਪਦੇ ਕੰਮ ਦੱਸੀਏ, ਲੋਕਾਂ ਦੇ ਵਿੱਚ ਜਾ ਕੇ ਇਹ ਦੱਸੀਏ ਕਿ ਸਾਡੀ ਪਾਰਟੀ ਨੇ ਇੰਨੇ ਸਮੇਂ ਤੋਂ ਇੰਨੇ ਸਮੇਂ ਤੱਕ ਕੀ ਕੀਤਾ, ਦਿੱਲੀ ਦੇ ਵਿੱਚ Arvind kejriwal ਸਾਹਿਬ ਨੇ ਸਰਕਾਰ ਚਲਾਈ ਤੇ ਉਹਦੇ ਵਿੱਚ ਕਿਹੜੇ-ਕਿਹੜੇ ਜਿਹੜੇ ਸੀਗੇ ਉਹ ਫੈਸਲੇ ਲਏ ਲੋਕਾਂ ਦੇ ਹਿੱਤ ਦੇ ਵਿੱਚ, ਉਹ ਦੱਸਣੇ ਸੀਗੇ। ਪੰਜਾਬ ਦੇ ਵਿੱਚ ਦੋ ਸਾਲ ਹੋ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਬਣਿਆ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਦੋ ਸਾਲ ਕਿਹੜੇ-ਕਿਹੜੇ ਕੰਮ ਕੀਤੇ, ਉਹਨਾਂ ਨੂੰ ਅਸੀਂ ਲੈ ਕੇ ਲੋਕਾਂ ਦੇ ਵਿੱਚ ਜਾਣ ਦੀ ਪੂਰੀ ਤਿਆਰੀ ਦੇ ਵਿੱਚ ਸੀਗੇ। ਸੋ ਐਸ ਐਸ ਮੌਕੇ ਤੇ ਆ ਕੇ ਜਿਹੜੀ ਬੀਜੇਪੀ ਦੀ ਸਰਕਾਰ ਆ, ਉਹਨਾਂ ਨੇ ਇਹ ਕੰਮ ਕੀਤਾ ਕਿ ਗ੍ਰਿਫਤਾਰੀ ਪਾਰਟੀ ਦੇ ਕਨਵੀਨਰ ਦੀ ਗ੍ਰਿਫਤਾਰੀ ਜਿਹੜੀ ਆ ਉਹ ਕਰ ਲਈ। ਸੋ ਇੱਥੋਂ ਇਹ ਸਾਬਤ ਹੁੰਦਾ ਹੈ ਕਿ ਜਿਹੜੀ ਮੋਦੀ ਸਰਕਾਰ ਆ, ਬੀਜੇਪੀ ਦੀ ਸਰਕਾਰ ਆ, ਇਹ ਜੇ ਦੇਸ਼ ਦੇ ਵਿੱਚ ਡਰਦੀ ਆ ਤੇ ਸਿਰਫ Arvind kejriwal ਸਾਹਿਬ ਦੇ ਨਾਂ ਤੋਂ ਡਰਦੀ ਆ। ਉਹਨਾਂ ਦੀ ਸੋਚ ਨੂੰ ਖਤਮ ਕਰਨਾ ਚਾਹੁੰਦੀ ਆ, ਉਹਨਾਂ ਦੀ ਸੋਚ ਨੂੰ ਇੱਕ ਵਿਸ਼ਰਾਮ ਚਿੰਨ੍ਹ ਲਾਉਣਾ ਚਾਹੁੰਦੀ ਆ। ਜਿਹੜੀ ਸੋਚ ਇਹ ਕਹਿੰਦੀ ਆ ਕਿ ਅਸੀਂ ਦੇਸ਼ ਦੇ ਹਰ ਬੱਚੇ ਨੂੰ ਪੜ੍ਹਾਉਣਾ ਹੈ, ਜਿਹੜੀ ਸੋਚ ਇਹ ਕਹਿੰਦੀ ਆ ਕਿ ਅਸੀਂ ਦੇਸ਼ ਦੇ ਹਰ ਨਾਗਰਿਕ ਨੂੰ ਸਿਹਤ ਸਹੂਲਤਾਂ ਦੇਣੀਆਂ ਨੇ, ਉਹਨਾਂ ਨੂੰ ਇਹ ਬੀਜੇਪੀ ਸਰਕਾਰ ਜਿਹੜੀ ਆ ਇਹ ਰੋਕਣਾ ਚਾਹੁੰਦੀ ਆ। ਸੋ ਇਸੇ ਕਰਕੇ ਹੀ ਅੱਜ ਉਹਨਾਂ ਨੂੰ ਐਨ ਚੋਣਾਂ ਤੋਂ ਥੋੜੇ ਦਿਨ ਪਹਿਲਾਂ ਜਿਹੜਾ ਆ ਉਹ ਗ੍ਰਿਫਤਾਰ ਕਰਕੇ ਆਪਣੀ ਸੌੜੀ ਸੋਚ ਜਿਹੜੀ ਆ ਬੀਜੇਪੀ ਦੀ, ਉਹਦਾ ਇਹਨਾਂ ਸਬੂਤ ਦੇ ਦਿੱਤਾ ਹੈ। ਬਾਕੀ ਮੈਂ ਪੂਰੇ ਦੇਸ਼ ਦੇ ਵਸਨੀਕਾਂ ਨੂੰ, ਨਾਗਰਿਕਾਂ ਨੂੰ, ਆਮ ਆਦਮੀ ਪਾਰਟੀ ਦੇ ਵਲੰਟੀਅਰਸ ਨੂੰ, ਸਾਰਿਆਂ ਨੂੰ ਮੈਂ ਇਹੀ ਅਪੀਲ ਕਰੂੰਗਾ ਕਿ ਦੇਖੋ, Arvind kejriwal ਸਾਹਿਬ ਨੂੰ ਗ੍ਰਿਫਤਾਰ ਕੀਤਾ ਹੈ, ਪਰ Arvind kejriwal ਸਾਹਿਬ ਦੇ ਸਰੀਰ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਅੱਜ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ Arvind kejriwal ਸਾਹਿਬ ਦੀ ਸੋਚ ਜਿਹੜੀ ਆ ਉਹ ਪਹੁੰਚ ਚੁੱਕੀ ਹੈ। Arvind kejriwal ਦੀ ਸੋਚ ਨੂੰ ਰੋਕਣਾ ਅੱਜ ਬੀਜੇਪੀ ਦੇ ਹੱਥ ਦੇ ਵਿੱਚ ਨਹੀਂ ਰਿਹਾ। ਕਿਸੇ ਵੀ ਤਰੀਕੇ ਨਾਲ Arvind kejriwal ਸਾਹਿਬ ਦੀ ਸੋਚ ਨੂੰ ਜਿਹੜਾ ਆ ਉਹ ਰੋਕਿਆ ਨਹੀਂ ਜਾ ਸਕਦਾ। ਸੋ ਮੈਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਬੀਜੇਪੀ ਦੀ ਇਸ ਕਾਰਵਾਈ ਦੀ ਨਿਖੇਧੀ ਕਰਦਾ ਹਾਂ, ਨਿੰਦਾ ਕਰਦਾ ਹਾਂ ਔਰ ਮੈਂ ਸਮਝਦਾ ਹਾਂ ਕਿ ਹਰ ਨਾਗਰਿਕ ਨੂੰ, ਹਰ ਜਿਹੜਾ ਵੀ ਨਾਗਰਿਕ ਦੇਸ਼ ਦਾ ਲੋਕਤੰਤਰ ਨੂੰ ਪਿਆਰ ਕਰਦਾ ਹੈ, ਉਹਨੂੰ ਇਸ ਗ੍ਰਿਫਤਾਰੀ ਦੀ ਨਿੰਦਾ ਕਰਨੀ ਚਾਹੀਦੀ ਆ। ਅਸੀਂ ਸਾਨੂੰ ਆਪਣੇ ਸੰਵਿਧਾਨ ਨੂੰ, ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਚਾਹੀਦਾ ਹੈ। ਜਿਹੜਾ ਸੰਵਿਧਾਨ, ਜਿਹੜਾ ਦੇਸ਼ ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਅਸੀਂ ਦੇਸ਼ ਆਜ਼ਾਦ ਕਰਵਾਇਆ, ਉਸ ਤੋਂ ਬਾਅਦ ਬੜੇ ਸ਼ਿੱਦਤ ਦੇ ਨਾਲ ਬਾਬਾ ਸਾਹਿਬ ਡਾਕਟਰ ਬੀ ਆਰ ਸਾਹਿਬ ਨੇ, ਬੀ ਆਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਜਿਹੜਾ ਸੀਗਾ ਉਹ ਲਿਖਿਆ ਔਰ ਅੱਜ ਉਹ ਸੰਵਿਧਾਨ ਦੇ ਉਲਟ ਹੀ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਬੀਜੇਪੀ ਕਰਨ ਲੱਗੀ ਹੋਈ ਆ। ਸੋ ਮੈਂ ਪੁਰਜ਼ੋਰ ਸ਼ਬਦਾਂ ਦੇ ਵਿੱਚ Arvind kejriwal ਸਾਹਿਬ ਦੀ ਗ੍ਰਿਫਤਾਰੀ ਦੀ ਨਿਖੇਧੀ ਕਰਦਾ ਹਾਂ ਔਰ ਸਮੁੱਚੇ ਦੇਸ਼ ਦੇ ਨਾਗਰਿਕਾਂ ਨੂੰ ਅਪੀਲ ਕਰਦਾ ਹਾਂ ਕਿ ਇਹੋ ਜਿਹੇ ਗੈਰ ਲੋਕਤੰਤਰਿਕ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ।
ਅੱਜ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਇੱਕ ਕਾਲਾ ਦਿਨ ਹੈ, ਜਦੋਂ ਦੇਸ਼ ਦੀ ਸਭ ਤੋਂ ਜ਼ਿਆਦਾ ਭ੍ਰਸ਼ਟ ਪਾਰਟੀ ਨੇ ਇੱਕ ਕੱਟੜ ਇਮਾਨਦਾਰ ਮੁੱਖ ਮੰਤਰੀ ਨੂੰ, ਸਭ ਤੋਂ ਇਮਾਨਦਾਰ ਪਾਰਟੀ ਦੇ ਕੱਟੜ ਇਮਾਨਦਾਰ ਮੁੱਖ ਮੰਤਰੀ ਨੂੰ ਅਰੈਸਟ ਕੀਤਾ। ਔਰ ਇਹ ਇੱਕ ਟਰਨਿੰਗ ਪੁਆਇੰਟ ਹੈ। ਜਿਹੜਾ ਇਹਨਾਂ ਦਾ ਭ੍ਰਿਸ਼ਟਾਚਾਰ ਹੈ, ਅਸੀਂ ਇਹਦੇ ਨਾਲ ਲੜਾਂਗੇ, ਸੜਕ ਤੇ ਵੀ, ਸੰਸਦ ਵਿੱਚ ਵੀ, ਸੁਪਰੀਮ ਕੋਰਟ ਵਿੱਚ ਵੀ। ਔਰ ਕਿਉਂਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ, ਅੱਜ ਮਾਨਯੋਗ ਸੁਪਰੀਮ ਕੋਰਟ ਦੇ ਹੁਕਮਾਂ ਮੁਤਾਬਕ ਸਾਰਾ ਡਾਟਾ ਜਿਹੜਾ ਸੀਗਾ, ਜਿਹੜੇ ਸੀਕ੍ਰੇਟ ਨੰਬਰ ਸੀਗੇ, ਯੂਨੀਕ ਨੰਬਰ ਸੀਗੇ, ਜਿਹਦੇ ਨਾਲ ਇਹ ਪਤਾ ਲੱਗਣਾ ਸੀਗਾ ਕਿ ਕਿਹੜੇ ਬੰਦੇ ਨੇ ਕਿਹਨੂੰ ਕਿੰਨਾ ਚੰਦਾ ਦਿੱਤਾ ਬੀਜੇਪੀ ਨੂੰ ਔਰ ਇਹਨਾਂ ਪਾਰਟੀ ਨੇ ਕਿੰਨਾ ਚੰਦਾ ਲਿਆ, ਕਿੱਦਾਂ ਇਹਨਾਂ ਨੇ ਐਕਸਟੋਰਸ਼ਨ ਕੀਤੀ ਹੈ, ਉਹ ਵਾਲੀ ਜਦੋਂ ਸਾਰੀ ਖਬਰ ਚੱਲ ਰਹੀ ਸੀ, ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹਨਾਂ ਨੇ ਸਾਡੇ ਲੀਡਰ ਨੂੰ ਅਰੈਸਟ ਕੀਤਾ। ਅਸੀਂ ਇਹਦਾ ਡਟ ਕੇ ਮੁਕਾਬਲਾ ਕਰਾਂਗੇ। ਅੱਜ ਲੱਖਾਂ ਹਜ਼ਾਰਾਂ ਕੇਜਰੀਵਾਲ ਸੜਕਾਂ ਤੇ ਆਣਗੇ, ਅਸੀਂ ਸਾਰੀਆਂ ਜੇਲ੍ਹਾਂ ਭਰ ਦਿਆਂਗੇ, ਇਹਨਾਂ ਦੀਆਂ ਜੇਲ੍ਹਾਂ ਖਤਮ ਹੋ ਜਾਣਗੀਆਂ, ਇਨਕਲਾਬੀਆਂ ਦੇ ਕਾਫਲੇ ਖਤਮ ਨਹੀਂ ਹੋਣਗੇ। ਔਰ ਅਸੀਂ ਇਹਨਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਇਮੀਡੀਏਟਲੀ ਤੁਸੀਂ Arvind kejriwal ਜੀ ਨੂੰ ਰਿਲੀਜ਼ ਕਰੋ। ਜੇ ਤੁਹਾਡੇ ਵਿੱਚ ਹਿੰਮਤ ਹੈ ਤਾਂ ਤੁਸੀਂ ਜਿਹੜਾ ਇਸ ਵੇਲੇ ਜਿਹੜੀ ਲੋਕ ਅਦਾਲਤ ਲੱਗਣ ਜਾ ਰਹੀ ਹੈ, ਤਾਂ ਉੱਥੇ ਆ ਕੇ ਮੁਕਾਬਲਾ ਕਰੋ, ਉੱਥੇ ਸਾਹਮਣਾ ਕਰੋ, ਦੇਖੋ ਲੋਕ ਤੁਹਾਡਾ ਕੀ ਹਾਲ ਕਰਦੇ ਆ। ਤੇ ਤੁਸੀਂ ਜਿਹੜੀਆਂ ਇਹ ਗਿੱਦੜ ਚਾਲਾਂ ਚੱਲਦੇ ਹੋ ਨਾ, ਤੁਸੀਂ ਗਿੱਦੜ ਭਭਕੀਆਂ ਮਾਰਦੇ ਹੋ, ਤੁਸੀਂ ਜਿਹੜੀਆਂ ਇਹ ਚਾਲਾਂ ਚੱਲਦੇ ਹੋ, ਜਿਹੜਾ ਤੁਸੀਂ ਸਾਰੀਆਂ ਏਜੰਸੀਆਂ ਦਾ, ਚਾਹੇ ਉਹ ਈਡੀ ਹੈ, ਚਾਹੇ ਉਹ ਇਨਕਮ ਟੈਕਸ ਹੈ, ਜਾਂ ਜਿਹੜਾ ਤੁਹਾਡਾ ਸੀਬੀਆਈ ਹੈ, ਤੁਸੀਂ ਉਹਨਾਂ ਦਾ ਉਹਨਾਂ ਦਾ ਉਹਨਾਂ ਦਾ ਦੁਰਉਪਯੋਗ ਕਰਕੇ ਦੁਰਉਪਯੋਗ ਕਰਕੇ ਤੁਸੀਂ ਵਿਰੋਧੀਆਂ ਨੂੰ ਵੀ ਦਬਾਉਂਦੇ ਹੋ ਔਰ ਤੁਸੀਂ ਜਿਹੜੇ ਲੋਕਾਂ ਦੀ ਐਕਸਟੋਰਸ਼ਨ ਵੀ ਕਰਦੇ ਹੋ। ਅਸੀਂ ਤੁਹਾਡੇ ਨਾਲ ਲੜਾਂਗੇ ਔਰ ਅਸੀਂ ਇਹਨੂੰ ਇੱਕ ਜਿਹੜਾ ਹੈਗਾ ਇੱਕ ਇਹਨੂੰ ਇੱਕ ਇੱਕ ਇਹਨੂੰ ਲੈ ਕੇ ਜਾਵਾਂਗੇ, ਅਸੀਂ ਇੱਕ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ। ਔਰ ਤੁਹਾਨੂੰ ਜਿਹੜੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ, ਜਿਹੜੀਆਂ ਇਹ ਚੋਣਾਂ ਹੋਣਗੀਆਂ, ਇਹਦੇ ਵਿੱਚ ਤੁਹਾਡੀ ਬੇਈਮਾਨੀ ਦਾ ਭੰਡਾ ਫਾੜ ਕਰਾਂਗੇ ਔਰ ਤੁਹਾਡਾ ਸੁਪਨਾ ਸਾਫ਼ ਹੋਏਗਾ, ਇੰਡੀਆ ਦੀ ਸਰਕਾਰ ਬਣੇਗੀ। ਔਰ ਜਿਹੜਾ ਤੁਹਾਨੂੰ ਅਸੀਂ you will be brought to justice. ਜਿੰਨੇ ਬੰਦਿਆਂ ਨੇ ਜਿੰਨੇ ਜ਼ੁਲਮ ਕੀਤੇ ਆ, ਚਾਹੇ ਇਹਨਾਂ ਨੇ ਐਕਸਟੋਰਸ਼ਨਸ ਕੀਤੀਆਂ, ਵਿਰੋਧੀਆਂ ਤੇ ਧੱਕੇ ਕੀਤੇ ਆ, ਔਰਤਾਂ ਤੇ ਧੱਕੇ ਹੋਏ ਆ, ਕਿਸਾਨਾਂ ਮਜ਼ਦੂਰਾਂ ਤੇ ਧੱਕੇ ਹੋਏ ਆ, ਉਹ ਸਾਰਿਆਂ ਦਾ ਹਿਸਾਬ ਇਹਨਾਂ ਨੂੰ ਦੇਣਾ ਪਏਗਾ। ਬਹੁਤ ਬਹੁਤ ਧੰਨਵਾਦ ਜੀ।
Arvind kejriwal ਜੀ ਨੂੰ ਅਰੈਸਟ ਕਰਕੇ ਮੋਦੀ ਸਾਹਿਬ ਦੀ ਸਰਕਾਰ ਨੇ ਆਪਣੇ ਕਫਨ 'ਚ ਅਖੀਰਲਾ ਕਿੱਲ ਜਿਹੜਾ ਹੈ ਉਹ ਠੋਕ ਲਿਆ ਹੈ। ਮੋਦੀ ਸਾਹਿਬ ਦੀ ਜਿਹੜੀ ਸਰਕਾਰ ਦੀ ਤਾਨਾਸ਼ਾਹੀ ਹੈ, ਲੋਕਸ਼ਾਹੀ ਦਾ ਜਿਹੜਾ ਘਾਣ ਹੋ ਰਿਹਾ, ਜਿਸ ਤਰੀਕੇ ਨਾਲ ਇਸ ਦੇਸ਼ 'ਚ ਅਤਿਆਚਾਰ ਹੋ ਰਿਹਾ, ਚਾਹੇ ਉਹ ਮਾਈਨੋਰਟੀਜ਼ ਹੋਵੇ, ਦਲਿਤ ਹੋਣ, ਮਹਿਲਾਵਾਂ ਹੋਣ, ਉਹਦੇ ਖਿਲਾਫ Arvind kejriwal ਜੀ ਹਮੇਸ਼ਾ ਹੀ ਆਵਾਜ਼ ਬੁਲੰਦ ਕਰਦੇ ਰਹੇ ਆ।
ਮੋਦੀ ਸਾਹਿਬ, Arvind kejriwal ਜੀ ਨਾ ਤੇ ਅਜੀਤ ਪਵਾਰ ਹੈ, ਨਾ ਨਰਾਇਣ ਰਾਣੇ ਹੈ, ਨਾ ਹੈਮੰਤ ਬਿਸ਼ਵਾ ਹੈ ਤੇ ਨਾ ਸੁਵੈਂਦੂ ਅਧਿਕਾਰੀ ਹੈ, ਜਿਹੜਾ ਕਿ ਤੁਹਾਡੀ ਸ਼ਰਨ 'ਚ ਜਾ ਕੇ ਤੁਹਾਡੇ ਸਾਹਮਣੇ ਝੁਕ ਜੂਗਾ ਔਰ ਤੁਹਾਡੀ ਦੇਸ਼ ਨੂੰ ਤਬਾਹੀ ਲਿਜਾਣ ਵਾਲੀ ਨੀਤੀ ਦੇ ਖਿਲਾਫ ਕੰਪਰੋਮਾਈਜ਼ ਕਰ ਲੂ। Arvind kejriwal ਜੀ ਨੇ ਇਸ ਦੇਸ਼ ਦੀ ਤਾਨਾਸ਼ਾਹੀ ਦੇ ਖਿਲਾਫ ਆਵਾਜ਼ ਉਠਾਈ ਹੈ। ਲੋਕਸ਼ਾਹੀ ਨੂੰ ਬਚਾਉਣ ਲਈ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਲਈ, ਦੇਸ਼ ਦੇ ਸੰਵਿਧਾਨ ਦੇ ਬਚਾਉਣ ਲਈ ਅਸੀਂ ਹਰੇਕ ਕੁਰਬਾਨੀ ਲਈ ਤਿਆਰ ਹੈ। ਲੇਕਿਨ ਇੱਕ ਗੱਲ ਬੜੀ ਸਪਸ਼ਟ ਹੈ, ਜਿਸ ਤਰੀਕੇ ਨਾਲ ਅੱਜ ਤੁਸੀਂ, ਜਿਸ ਤਾਨਾਸ਼ਾਹੀ ਨਾਲ ਤੁਸੀਂ ਅੱਜ Arvind kejriwal ਜੀ ਨੂੰ ਗ੍ਰਿਫਤਾਰ ਕੀਤਾ ਹੈ, ਇਹ ਤੁਹਾਡੇ ਸਰਕਾਰ ਦੇ ਕਫਨ 'ਚ ਅਖੀਰਲਾ ਕਿੱਲ ਸਾਬਤ ਹੋਊਗਾ।
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਜਿਹੜੀ ਕਿ ਵੱਡੀ ਖਬਰ ਇਹ ਹੈ ਕਿ Arvind kejriwal ਹੋਰਾਂ ਨੂੰ ਅਰੈਸਟ ਕੀਤਾ ਜਾ ਸਕਦਾ ਹੈ। ਜਦੋਂ ਹਕੂਮਤਾਂ ਨੇ ਉਹ ਕਿਸ ਬੰਦੇ ਤੋਂ ਡਰਦੀਆਂ ਨੇ? ਜਿਹਦੇ ਕੋਲੇ ਕੋਈ ਆਈਡੀਓਲੋਜੀ ਹੋਵੇ, ਜਿਹਦੇ ਕੋਲੇ ਇੱਕ ਵਿਜ਼ਨ ਹੋਵੇ, ਜਿਹੜਾ ਕਿ ਕਿਸੇ ਮੁਲਕ ਨੂੰ ਅੱਗੇ ਲਿਜਾ ਸਕਣ ਦੀ ਸਮਰੱਥਾ ਰੱਖਦਾ ਹੋਵੇ, ਜਿਹਦੇ ਕੋਲੇ ਪ੍ਰੋਗਰਾਮ ਇਹ ਹੋਣ ਕਿ ਉਹਨੇ ਐਜੂਕੇਸ਼ਨ ਦੇ ਵਿੱਚ ਤਰੱਕੀ ਮੁਲਕ ਦੀ ਕਿਵੇਂ ਕਰਵਾਉਣੀ ਹੈ, ਉਹਨੇ ਹੈਲਥ ਦੇ ਵਿੱਚ ਤਰੱਕੀ ਮੁਲਕ ਦੀ ਕਿਵੇਂ ਕਰਵਾਉਣੀ ਹੈ। ਜਿਸ ਬੰਦੇ ਕੋਲੇ ਇਹ ਵਿਜ਼ਨ ਹੋਵੇ, ਉਹਦੇ ਤੋਂ ਅਕਸਰ ਵਿਰੋਧੀ ਧਿਰਾਂ ਜਿਹੜੀਆਂ ਉਹ ਡਰਦੀਆਂ ਨੇ। ਅੱਜ ਜਿਹੜਾ ਡਰ ਹੈ ਉਹ Arvind kejriwal ਹੋਰਾਂ ਤੋਂ ਨਹੀਂ ਹੈ, ਉਹਨਾਂ ਦੇ ਵਿਜ਼ਨ ਤੋਂ ਹੈ, ਉਹਨਾਂ ਦੀ ਆਈਡੀਓਲੋਜੀ ਤੋਂ ਹੈ ਕਿ ਕਿਤੇ ਮੁਲਕ ਭਰ ਦੇ ਵਿੱਚ ਉਹਨਾਂ ਦਾ ਇਹ ਵਿਜ਼ਨ, ਉਹਨਾਂ ਦੀ ਇਹ ਆਈਡੀਓਲੋਜੀ ਕਿ ਸਿੱਖਿਆ ਖੇਤਰ ਦੇ ਵਿੱਚ ਮੁਲਕ ਨੂੰ ਅੱਗੇ ਕਿਵੇਂ ਲੈ ਕੇ ਜਾਇਆ ਜਾਵੇ, ਸਿਹਤ ਖੇਤਰ ਦੇ ਵਿੱਚ ਅੱਗੇ ਕਿਵੇਂ ਲੈ ਕੇ ਜਾਇਆ ਜਾਵੇ, ਨੌਕਰੀਆਂ ਲੋਕਾਂ ਨੂੰ ਕਿਵੇਂ ਮਿਲਣ, ਨੌਜਵਾਨਾਂ ਨੂੰ, ਇਹਦੇ ਵਾਸਤੇ ਹੀ ਇਸ ਵੇਲੇ ਹਾਕਮ ਜਿਹੜਾ ਉਹ ਡਰਿਆ ਪਿਆ। ਕਿਸੇ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਦਿੱਤਾ ਜਾ ਸਕਦਾ ਹੈ, ਉਹਦੀ ਆਈਡੀਓਲੋਜੀ ਨੂੰ, ਉਹਦੇ ਵਿਜ਼ਨ ਨੂੰ ਕਿਸੇ ਵੀ ਹਾਲਤ ਦੇ ਵਿੱਚ ਜੇਲ੍ਹ ਦੇ ਅੰਦਰ ਨਹੀਂ ਦਿੱਤਾ ਜਾ ਸਕਦਾ। ਇਸ ਮੌਕੇ ਦੇ ਉੱਤੇ ਮੈਂ Arvind kejriwal ਹੋਰਾਂ ਦੇ ਨਾਲ ਡਟ ਕੇ ਖੜਾ, ਹਰ ਪੱਖੋਂ ਡਟ ਕੇ ਖੜਾ।
ਮਨੂ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਜਿਉਂ-ਜਿਉਂ ਮਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਅੱਜ ਜੋ ਲੋਕਤੰਤਰ ਦਾ ਘਾਣ ਭਾਰਤ ਦੇ ਇਤਿਹਾਸ ਵਿੱਚ ਕੀਤਾ ਗਿਆ, ਜਿਸ ਤਰੀਕੇ ਨਾਲ ਆਪਣੀ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਬੀਜੇਪੀ ਦੀ ਬੀਜੇਪੀ ਦੀ ਇਕਾਈ, ਬੀਜੇਪੀ ਦੇ ਵਿੰਗ ਇਨਫੋਰਸਮੈਂਟ ਈਡੀ ਡਾਇਰੈਕਟੋਰੇਟ ਵੱਲੋਂ ਮਾਨਯੋਗ ਮੁੱਖ ਮੰਤਰੀ ਦਿੱਲੀ ਤੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ Arvind kejriwal ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਨਾਲ ਲੋਕਤੰਤਰ ਦੇ ਨਾਂ ਤੇ ਧੱਬਾ ਲੱਗਿਆ ਬਹੁਤ ਜ਼ਿਆਦਾ। ਅੱਜ ਸੰਵਿਧਾਨ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਜਿਸ ਤਰੀਕੇ ਨਾਲ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕਰਨ ਲਈ ਈਡੀ ਉਹਨਾਂ ਦੇ ਨਿਵਾਸ ਸਥਾਨ ਤੇ ਪਹੁੰਚੀ ਆ। ਇਹ ਕੀ ਸੋਚਦੀ ਆ ਬੀਜੇਪੀ ਕਿ ਇਹਦੇ ਨਾਲ ਗਰੀਬ ਬੱਚਿਆਂ ਤੋਂ ਚੰਗੀ ਸਿੱਖਿਆ ਦਾ ਹੱਕ ਖੋਹ ਲਏਗੀ, ਇਲਾਜ ਕਰਵਾਉਣ ਵਾਲੇ ਲੋਕਾਂ ਨੂੰ ਬੇਇਲਾਜਾ ਕਰ ਦੇਗੀ, ਕਿ ਤਿੰਨ ਸੌ ਯੂਨਿਟ ਜਿਨ੍ਹਾਂ ਨੂੰ ਫ੍ਰੀ ਮਿਲ ਰਹੇ ਆ ਉਹਨਾਂ ਦੀ ਯੂਨਿਟਾਂ ਬੰਦ ਕਰ ਦੇਗੀ? ਇਸ ਤਰ੍ਹਾਂ ਨਹੀਂ ਹੋ ਸਕਦਾ। ਜਿਸ ਤਰ੍ਹਾਂ ਦਾ ਰੈਵੋਲੂਸ਼ਨ, ਜਿਸ ਤਰ੍ਹਾਂ ਦੀ ਕ੍ਰਾਂਤੀ, ਜਿਸ ਤਰ੍ਹਾਂ ਦਾ ਚੇਤਨਾ Arvind kejriwal ਜੀ ਨੇ ਆਪਣੇ ਇੱਕ ਇੱਕ ਵਲੰਟੀਅਰ ਦੇ ਅੰਦਰ ਭਰਿਆ ਆ, ਉਹ ਇੱਕ ਇੱਕ ਦਿਲ 'ਚ ਵਸਦੇ ਆ Arvind kejriwal ਜੀ, ਇੱਕ ਇੱਕ ਵਿਅਕਤੀ ਦੀ ਸੋਚ 'ਚ ਵਸਦੇ ਆ। ਇਹ ਹੁਣ ਇਹਦਾ ਮੁਕਾਬਲਾ ਜਿਹੜਾ ਆ ਆਮ ਆਦਮੀ ਪਾਰਟੀ ਹੋਰ ਵੱਡੀ ਹੋ ਕੇ ਕਰੇਗੀ, ਹੋਰ ਆਵਾਜ਼ ਉੱਚੀ ਹੋਏਗੀ, ਹੋਰ ਜੋਸ਼ ਆਏਗਾ ਔਰ ਆਉਣ ਵਾਲੇ ਦਿਨਾਂ 'ਚ ਪੂਰੇ ਭਾਰਤ 'ਚ ਇਸ ਵਿਰੋਧ ਦੀ ਇੱਕ ਲਹਿਰ ਉੱਠੇਗੀ, ਇੱਕ ਚੇਤਨਾ ਜਾਗੇਗੀ ਜਿਹੜੀ ਬੀਜੇਪੀ ਦੇ ਮੋਦੀ ਸਰਕਾਰ ਨੂੰ ਰੱਜ ਰੱਜ ਕੇ ਨਿੰਦੇਗੀ ਔਰ ਦੱਸੇਗੀ ਕਿ ਕਿੰਨਾ ਗਲਤ ਕੰਮ ਉਹਨਾਂ ਨੇ ਕੀਤਾ ਆ। ਸੋ ਇਹ ਗਰੀਬਾਂ ਨਾਲ ਧੱਕਾ ਆ, ਇਹ ਆਮ ਲੋਕਾਂ ਨੂੰ ਚੰਗੀਆਂ ਸਹੂਲਤਾਂ ਦੇਣ ਤੋਂ ਮਹਿਫੂਜ਼ ਕੀਤਾ ਜਾ ਰਿਹਾ। ਲੇਕਿਨ ਆਮ ਆਦਮੀ ਪਾਰਟੀ ਦਾ ਏਜੰਡਾ ਲੋਕਾਂ ਦੇ ਹੱਕ 'ਚ ਆ, ਲੋਕਾਂ ਦੇ ਹਿੱਤਾਂ 'ਚ ਆ ਔਰ ਸਦਾ ਜ਼ਿੰਦਾ ਰਹੇਗਾ। ਇਸ ਗੱਲ ਨਾਲ ਕੋਈ ਘਬਰਾਹਟ ਪੈਦਾ ਨਹੀਂ ਹੁੰਦੀ ਆਮ ਆਦਮੀ ਪਾਰਟੀ ਦੇ ਕਿਸੇ ਵੀ ਅੰਦਰ, ਉਹ ਨਿੱਗਰ ਸੋਚ ਹਮੇਸ਼ਾ ਜ਼ਿੰਦਾ ਰਹੇਗੀ। ਪੱਥਰ ਤੇ ਨਕਸ਼ ਹਾਂ ਮੈਂ, ਮਿੱਟੀ ਤੇ ਤਾਂ ਨਹੀਂ ਹਾਂ, ਜਿੰਨਾ ਕਿਸੇ ਮਿਟਾਇਆ ਹੁੰਦਾ ਗਿਆ ਡੂੰਘੇਰਾ, ਜਿੰਨਾ ਕਿਸੇ ਮਿਟਾਇਆ ਹੁੰਦਾ ਗਿਆ ਡੂੰਘੇਰਾ। ਕੇਜਰੀਵਾਲ ਜੀ ਉਨੇ ਹੋਰ ਡੂੰਘੇ ਹੋਣਗੇ, ਉਨੇ ਹੋਰ ਲੋਕਾਂ ਲਈ ਸੇਵਾ ਕਰਨਗੇ। ਅਸੀਂ ਸਭ ਉਹਨਾਂ ਦੇ ਨਾਲ ਆ। ਇਨਕਲਾਬ ਜ਼ਿੰਦਾਬਾਦ।
देश की पहचान, देश की ताकत की पहचान उसके इंस्टीट्यूशन से होती है। आज हमारे इंस्टीट्यूशन जैसे ईडी, सीबीआई, हमारे बैंक्स, इन सबको कॉम्प्रोमाइज करके भाजपा ने अपने विपक्षियों को, जो विपक्ष की आवाज है, जो लोगों की आवाज होती है सरकार के खिलाफ, जो लोग जो चाहते हैं, जो लोगों के साथ, जो लोगों को मंजूर नहीं होता, उस आवाज को दबाने के लिए एक एक करके भाजपा सरकार, केंद्र की सरकार, देश के चुने हुए मुख्यमंत्री को डराने की, उनको कैद करने की कोशिश कर रही है। आज आज उसी कृत्य के चलते हुए श्रीमान Arvind kejriwal, जिन्होंने देश के आम आदमी के लिए बहुत बड़ा काम किया है, देश के आम आदमी को वो सहूलतें दी हैं जो बड़े बड़े लोगों को, मंत्रियों, मुख्यमंत्रियों को मिलती थी, मुफ्त इलाज की का, कोई सुविधा उन्होंने करवाई, अच्छी पढ़ाई की सुविधा उन्होंने कराई ताकि देश के नौजवान मजबूत हो सके।
मुफ्त बिजली की सुविधा उन्होंने करवाई और ये सोच दिल्ली से चलकर पंजाब में पहुंची और पंजाब से देश में जा रही है। उसको रोकने के लिए डरी हुई भाजपा, जिसको अपना अंत नजर आ रहा है, आज ये कृत्य किया है और ये कृत्य देश के खिलाफ है, देश के संविधान के खिलाफ है, लोकतंत्र के खिलाफ है, बाबा साहब के बनाए हुए संविधान के खिलाफ ये घोर अपराध है।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ। ਇਸ ਵਕਤ ਆਪ ਸਭ ਨੂੰ ਪਤਾ ਹੈ, ਦੇਸ਼ ਦੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਦਿੱਲੀ ਦੇ ਮਾਨਯੋਗ ਮੁੱਖ ਮੰਤਰੀ ਸ਼੍ਰੀ Arvind kejriwal ਜੀ, ਉਹ ਲੀਡਰ, ਉਹ ਇੱਕ ਆਮ ਇਨਸਾਨ ਜਿਨੇ ਆਪਣਾ ਚੰਗਾ ਭਲਾ ਕਰੀਅਰ ਇੱਕ ਆਈਆਰਐਸ ਅਫਸਰ ਦਾ ਛੱਡ ਕੇ ਸੜਕਾਂ ਤੇ ਗਲੀਆਂ ਤੇ ਮਿਹਨਤ ਕਰਕੇ ਇਸ ਦੇਸ਼ ਦੀ ਪਚੱਤਰ ਸਾਲ ਦੀ ਰਾਜਨੀਤੀ ਦੇ ਵਿੱਚ ਇੱਕ ਨਵੀਂ ਮਿਸਾਲ ਪੈਦਾ ਕੀਤੀ ਸੀ। ਉਹ ਸ਼ਖਸ ਜਿਹਨੇ ਪਹਿਲੀ ਵਾਰੀ ਹਰ ਰਾਜਨੀਤਿਕ ਪਾਰਟੀ ਨੂੰ ਮਜਬੂਰ ਕੀਤਾ ਕਿ ਚੋਣਾਂ ਦੇ ਵਿੱਚ ਤੁਹਾਡਾ ਮੁੱਦਾ ਸਿੱਖਿਆ ਤੇ ਸਵਾਸਥ ਹੋਣਾ ਚਾਹੀਦਾ ਹੈ, ਸਿਹਤ ਤੇ ਸਿੱਖਿਆ ਹੋਣਾ ਚਾਹੀਦਾ ਹੈ। ਆਮ ਆਦਮੀ ਪਾਰਟੀ ਤੇ Arvind kejriwal ਤੋਂ ਪਹਿਲਾਂ ਕਦੀ ਵੀ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਇਹ ਏਜੰਡਾ ਸਕੂਲ ਤੇ ਹਸਪਤਾਲ ਨਹੀਂ ਸੀ। ਇੱਕ ਐਦਾਂ ਦੇ ਮਾਨ, ਇੱਕ ਐਦਾਂ ਦੇ ਇਮਾਨਦਾਰ ਮੁੱਖ ਮੰਤਰੀ ਨੂੰ ਜਿਹਨੇ ਜਿਹਨੂੰ ਪੂਰੇ ਦੇਸ਼ ਦੇ ਵਿੱਚ ਪੂਰਾ ਦੇਸ਼ ਪਸੰਦ ਕਰਦਾ ਹੈ, ਹਰ ਸੂਬਾ ਕਹਿੰਦਾ ਕਿ ਸਾਡਾ ਮੁੱਖ ਮੰਤਰੀ Arvind kejriwal ਵਰਗਾ ਹੋਵੇ। ਆਮ ਆਦਮੀ ਪਾਰਟੀ ਦਸ ਸਾਲਾਂ ਦੇ ਵਿੱਚ ਜਿਹੜਾ ਹੈ ਦੋ ਸੂਬਿਆਂ ਦੇ ਵਿੱਚ ਸਾਡੀ ਸਰਕਾਰ ਹੈ। ਅੱਜ ਉਸ ਸ਼ਖਸ ਦੇ ਘਰੇ ਇਸ ਵਕਤ ਈਡੀ ਦੇ ਤੇ ਜਿਸ ਤਰੀਕੇ ਦੇ ਨਾਲ ਦਿੱਲੀ ਦੀ ਇੰਨੀ ਜ਼ਿਆਦਾ ਫੋਰਸ ਲਗਾਈ ਗਈ ਹੈ, ਇਹ ਸਾਫ਼ ਦਰਸਾਉਂਦਾ। ਤੇ ਇੰਨਾ ਹੀ ਨਹੀਂ, ਇਸ ਤੋਂ ਪਹਿਲਾਂ ਮਨੀਸ਼ ਸਿਸੋਦੀਆ, ਸੰਜੇ ਸਿੰਘ, ਸਤਿੰਦਰ ਜੈਨ ਜੀ, ਇਹ ਸਾਫ਼ ਦਿਖਾਉਂਦਾ ਹੈ ਕਿਉਂ ਰਾਹੁਲ ਗਾਂਧੀ ਦੀ ਨੂੰ ਦੀ ਸਿਹਤ ਦੇ ਲਈ ਬੀਜੇਪੀ ਯੱਗ ਤੱਕ ਕਰਾਉਂਦੀ ਹੈ ਕਿ ਕਿਤੇ ਉਹਨਾਂ ਨੂੰ ਕੁਝ ਹੋ ਨਾ ਜਾਵੇ। ਕਿਉਂ ਰਾਹੁਲ ਗਾਂਧੀ ਦੀ ਲੋੜ ਹੈ ਬੀਜੇਪੀ ਨੂੰ? ਕਿ ਉਹਨਾਂ ਨੂੰ ਪਤਾ ਹੈ ਕਿ ਜਦੋਂ ਤੱਕ ਮੁਕਾਬਲਾ ਰਾਹੁਲ ਗਾਂਧੀ ਨਾਲ ਹੈ, ਉਦੋਂ ਤੱਕ ਬੜੇ ਸੁਰੱਖਿਅਤ ਨੇ। ਪਰ ਡਰ ਹੈ Arvind kejriwal ਤੋਂ, ਡਰ ਹੈ ਆਮ ਆਦਮੀ ਪਾਰਟੀ ਤੋਂ, ਡਰ ਹੈ ਆਮ ਆਦਮੀ ਪਾਰਟੀ ਦੇ ਹਰ ਇੱਕ ਸਿਪਾਹੀ ਤੋਂ। ਇਸ ਕਰਕੇ ਉਹ ਚਾਹੁੰਦੇ ਨੇ ਕਿ ਇਹਨਾਂ ਨੂੰ ਕੁਚਲ ਦਿਓ। ਪਰ ਮੈਂ ਤੁਹਾਨੂੰ ਇਹ ਦੱਸ ਦਵਾਂ, ਕੋਈ ਵੀ ਜੇਲ੍ਹ ਇਸ ਪਾਰਟੀ ਨੂੰ ਖਤਮ ਨਹੀਂ ਕਰ ਸਕਦੀ। Arvind kejriwal ਇੱਕ ਇਨਸਾਨ ਨਹੀਂ, ਉਹ ਹੁਣ ਇੱਕ ਸੋਚ ਹੈ ਤੇ ਇਹ ਸੋਚ ਜਿਹੜੀ ਹੈ ਉਹ ਫੈਲ ਚੁੱਕੀ ਹੈ ਪੂਰੇ ਦੇਸ਼ ਦੇ ਵਿੱਚ। ਤੁਸੀਂ ਕੋਈ ਵੀ ਕਿਸੇ ਵੀ ਤਰੀਕੇ ਨਾਲ ਇਸ ਇਨਕਲਾਬ ਨੂੰ ਨਹੀਂ ਰੋਕ ਸਕਦੇ।